ਸਾਬਕਾ ਗ੍ਰਹਿ ਮੰਤਰੀ ਤੇ ਦਲਿਤ ਆਗੂ ਬੂਟਾ ਸਿੰਘ ਦਾ ਸਿਆਸੀ ਸਫ਼ਰ ਦੇ ਦੌਰਾਨ ਕੀ ਕੀ ਵਿਵਾਦ ਜੁੜੇ ਹੋਏ ਸਨ, ਜੋ ਅੱਜ ਪੰਜਾਬ Congress ਕਮੇਟੀ ਦੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬੂਟਾ ਸਿੰਘ ਦੇ ਬਾਰੇ ਬਿਆਨ ਦੇ ਕੇ ਸਿਆਸਤ ਦੇ ਵਿੱਚ ਭੂਚਾਲ ਲਿਆਂਦਾ ਹੈ। Congress ਪਾਰਟੀ 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਖਿਲਾਫ ਵੀ ਕਾਰਵਾਈ ਕਰੇਗੀ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਅਜਿਹਾ ਬਿਆਨ ਕਿਉਂ ਦਿੱਤਾ ਹੈ, ਕਿਸ ਦੇ ਕਹਿਣ ਤੇ ਦਿੱਤਾ ਹੈ ਤੇ ਇਸ ਬਿਆਨ ਨੂੰ ਲੈ ਕੇ ਹੁਣ Congress ਹਾਈ ਕਮਾਨ ਪੂਰੀ ਤਰ੍ਹਾਂ ਉਲਝ ਗਈ ਹੈ, ਜੋ ਇੱਕ ਪਾਸੇ ਬਿਹਾਰ ਵਿਧਾਨ ਸਭਾ ਚੋਣਾਂ ਨੇ ਤੇ ਦੂਸਰੇ ਪਾਸੇ ਤਰਨਤਾਰਨ ਦੀ ਜਿਮਨੀ ਚੋਣ ਹੋਣ ਜਾ ਰਹੀ ਹੈ। ਇਸ ਤੋਂ ਪਹਿਲਾਂ ਰਾਜਾ ਵੜਿੰਗ ਦਾ ਇਹ ਬਿਆਨ ਜੋ Congress ਪਾਰਟੀ ਲਈ ਵੱਡਾ ਨੁਕਸਾਨਦਾਇਕ ਹੋ ਸਕਦਾ, ਜਿਸ ਤੋਂ ਪਹਿਲਾਂ ਰਾਜਾ ਵੜਿੰਗ ਦੇ ਖਿਲਾਫ ਕਾਰਵਾਈ ਹੋਵੇਗੀ Congress ਪਾਰਟੀ ਵੱਲੋਂ। ਤੁਸੀਂ ਜੁੜਿਓ Awaz-A-Panjab ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਵੱਡੀ ਤੇ ਨਵੀਂ ਖਬਰ ਮਿਲ ਸਕੇ। ਸੋ ਕੇਂਦਰੀ ਗ੍ਰਹਿ ਮੰਤਰੀ ਸਾਬਕਾ ਬੂਟਾ ਸਿੰਘ, ਸਭ ਤੋਂ ਪਹਿਲਾਂ ਤੁਹਾਨੂੰ ਬੂਟਾ ਸਿੰਘ ਦੇ ਬਾਰੇ ਅਸੀਂ ਜਾਣਕਾਰੀ ਦਿੰਦੇ ਹਾਂ ਕਿ ਬੂਟਾ ਸਿੰਘ ਕੌਣ ਸੀਗੇ, ਕਿਵੇਂ ਕੇਂਦਰ ਦੇ ਵਿੱਚ ਗ੍ਰਹਿ ਮੰਤਰੀ ਬਣੇ, ਜਿਸ ਨੂੰ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਾਲਾ ਕਿਹਾ। ਇੱਕ ਮਜ਼੍ਹਬੀ ਸਿੰਘ ਜੋ ਜ਼ਿਮੀਂਦਾਰਾਂ ਦੇ ਪੱਠੇ ਵੱਢਦਾ ਸੀ ਤੇ ਉਸ ਤੋਂ ਬਾਅਦ Congress ਨੇ ਉਸ ਨੂੰ ਕੇਂਦਰ ਦੇ ਵਿੱਚ ਗ੍ਰਹਿ ਮੰਤਰੀ ਬਣਾ ਦਿੱਤਾ। ਬੂਟਾ ਸਿੰਘ ਸ਼ੁਰੂ ਤੋਂ ਜਿਹੜਾ ਕਿ ਗਰੀਬੀ ਦੇ ਵਿੱਚੋਂ ਉੱਠਿਆ, ਜਿਸ ਨੇ ਆਪਣੀ ਪੜ੍ਹਾਈ ਕੀਤੀ, ਪੈਰਾਂ ਦੇ ਵਿੱਚ ਚੱਪਲਾਂ ਨਹੀਂ ਹੁੰਦੀਆਂ ਸੀ, ਬੂਟ ਨਹੀਂ ਹੁੰਦੇ ਸੀ, ਤਾਂ ਕਹਿੰਦੇ ਕਿ ਪਿੱਪਲ ਦੇ ਪੱਤੇ ਬੰਨ੍ਹ ਕੇ ਉਹ ਸਕੂਲ ਜਾਇਆ ਕਰਦਾ ਸੀਗਾ। ਜੋ ਸੜਕ ਦੇ ਉੱਪਰ ਉਸਦੇ ਪੈਰ ਸੜਦੇ ਸੀ ਤਾਂ ਉਹ ਪੈਰਾਂ ਥੱਲੇ ਦਰੱਖਤਾਂ ਦੇ ਪੱਤੇ ਬੰਨ੍ਹ ਕੇ ਤੇ ਸਕੂਲ ਜਾਂਦਾ ਰਿਹਾ। ਕਾਲਜ ਦੀ ਪੜ੍ਹਾਈ ਉਸਨੇ ਪੂਰੀ ਕੀਤੀ, ਗ੍ਰੈਜੂਏਸ਼ਨ ਕੀਤੀ, MA ਕੀਤੀ। ਉਸ ਤੋਂ ਬਾਅਦ ਉਹ ਇੱਕ ਪੱਤਰਕਾਰ ਬਣਿਆ, ਜੋ ਰਾਈਟਰ ਬਣਿਆ, ਉਹ ਰਾਈਟਰ ਪੱਤਰਕਾਰ ਬਣਿਆ ਤੇ ਆਪਣੇ ਵੱਲੋਂ ਉਹ ਕੁਝ ਅਜਿਹੇ ਸ਼ਬਦ ਲਿਖਦਾ ਸੀ, ਅਜਿਹੇ ਜਿਹੜੇ ਕਿ ਲੇਖ ਲਿਖਦਾ ਸੀ, ਜਿਸ ਨੂੰ ਜਦੋਂ ਪੜ੍ਹਦੇ ਸੀ ਲੋਕ ਤਾਂ ਫਿਰ ਉਸ ਦੇ ਬਾਰੇ ਸੋਚਦੇ ਸੀ ਕਿ ਇਸ ਦੇ ਕੋਲ ਜੋ ਪੰਜਾਬ ਦੇ ਪ੍ਰਤੀ, ਪੰਜਾਬੀਆਂ ਦੇ ਪ੍ਰਤੀ ਔਰ ਸਿੱਖ ਕਮਿਊਨਿਟੀ ਦੇ ਪ੍ਰਤੀ ਜੋ ਪਿਆਰ ਹੈ, ਜੋ ਪੰਜਾਬ ਦੇ ਵਿੱਚ ਅਜਿਹੇ ਲੀਡਰਾਂ ਦੀ ਪਹਿਚਾਣ ਕਰਨੀ ਸਾਰੀਆਂ ਪਾਰਟੀਆਂ ਲਈ ਜ਼ਰੂਰੀ ਸੀ। ਸੋ ਮਾਸਟਰ ਤਾਰਾ ਸਿੰਘ ਜੋ ਅਕਾਲੀ ਦਲ ਦੇ ਉਸ ਸਮੇਂ ਲੀਡਰ ਸੀ, ਪ੍ਰਧਾਨ ਸੀ, ਉਹਨਾਂ ਨੇ ਉਹਨਾਂ ਦਾ ਇੱਕ ਲੇਖ ਪੜ੍ਹਿਆ ਪੰਜਾਬੀ ਦੇ ਪ੍ਰਤੀ, ਤਾਂ ਉਹਨਾਂ ਨੇ ਬੂਟਾ ਸਿੰਘ ਨੂੰ ਮਿਲਣ ਦੀ ਕੋਸ਼ਿਸ਼ ਕੀਤੀ ਔਰ ਬੂਟਾ ਸਿੰਘ ਨੂੰ ਮਿਲ ਕੇ ਉਹਨਾਂ ਨੇ ਕਿਹਾ ਕਿ ਸਾਨੂੰ ਅਜਿਹੇ ਲੀਡਰਾਂ ਦੀ ਭਾਲ ਏ, ਤੁਸੀਂ ਆਓ ਰਾਜਨੀਤੀ ਦੇ ਵਿੱਚ ਤੇ ਤੁਹਾਨੂੰ ਰਾਜਨੀਤੀ ਦੇ ਬਾਰੇ ਜੋ ਇਹ ਜਾਣਕਾਰੀ ਹੈ ਤੇ ਤੁਹਾਨੂੰ ਰਾਜਨੀਤੀ ਵਿੱਚ ਆਉਣਾ ਚਾਹੀਦਾ ਹੈ। ਤਾਂ ਬੂਟਾ ਸਿੰਘ ਕਿਹਾ ਕਿ ਮੈਂ ਤਾਂ ਬਹੁਤ ਗਰੀਬ ਹਾਂ, ਪਰ ਮਾਸਟਰ ਤਾਰਾ ਸਿੰਘ ਨੇ ਉਹਨਾਂ ਨੂੰ ਰਾਜਨੀਤੀ ਵਿੱਚ ਲੈ ਕੇ ਆਏ। ਅਕਾਲੀ ਦਲ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਫਿਰ ਉਹ ਪਿੱਛੇ ਮੁੜ ਕੇ ਨਹੀਂ ਵੇਖਿਆ। 1962 ਦੇ ਵਿੱਚ ਜਦੋਂ ਅਕਾਲੀ ਦਲ ਤਾਰਾ ਸਿੰਘ ਤੇ ਫਤਿਹ ਸਿੰਘ ਦੇ ਵਿੱਚ ਜਿਹੜੀ ਇਹ ਆਪਸੀ ਤਿੜਕਣਬਾਜ਼ੀ ਹੋ ਗਈ, ਤਾਂ ਮਾਸਟਰ ਤਾਰਾ ਸਿੰਘ ਨੇ ਖੁਦ ਬੂਟਾ ਸਿੰਘ ਨੂੰ Congress ਪਾਰਟੀ ਵਿੱਚ ਸ਼ਾਮਲ ਹੋਣ ਲਈ ਕਹਿ ਦਿੱਤਾ। ਜੋ ਬੂਟਾ ਸਿੰਘ Congress ਪਾਰਟੀ ਵਿੱਚ ਸ਼ਾਮਲ ਹੋਏ ਤੇ 1962 ਦੇ ਵਿੱਚ ਮੋਗੇ ਤੋਂ ਉਹਨਾਂ ਨੂੰ ਲੋਕ ਸਭਾ ਟਿਕਟ ਮਿਲੀ ਤੇ ਉਹਨਾਂ ਨੇ ਜਿੱਤ ਦਰਜ ਕੀਤੀ। ਫਿਰ ਕਦੇ ਵੀ ਬੂਟਾ ਸਿੰਘ ਨੇ ਚੋਣ ਨਹੀਂ ਹਾਰੀ। ਅੱਠ ਵਾਰ ਲਗਾਤਾਰ ਉਹ ਚੋਣਾਂ ਜਿੱਤਦੇ ਰਹੇ ਤੇ ਕੇਂਦਰ ਦੇ ਵਿੱਚ ਗ੍ਰਹਿ ਮੰਤਰੀ ਦੇ ਅਹੁਦੇ ਤੇ ਪਹੁੰਚੇ। ਸੋ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਬਾਰੇ ਰਾਜਾ ਵੜਿੰਗ ਦੇ ਵੱਲੋਂ ਜੋ ਇਹ ਟਿੱਪਣੀ ਕੀਤੀ ਗਈ, ਇਹ ਬਿਆਨ ਦਿੱਤਾ ਗਿਆ, ਇਸ ਦੇ ਬਾਰੇ ਤਾਂ ਆਪਾਂ ਬਾਅਦ ਵਿੱਚ ਗੱਲ ਕਰਦੇ ਹਾਂ। ਪਹਿਲਾਂ ਤੁਹਾਨੂੰ ਬੂਟਾ ਸਿੰਘ ਦੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ। ਬੂਟਾ ਸਿੰਘ ਜਿਹੜੇ ਕਿ ਅੱਠ ਵਾਰ ਲੋਕ ਸਭਾ ਦੇ ਮੈਂਬਰ ਬਣਦੇ ਨੇ, 21 ਮਾਰਚ 1934 ਨੂੰ ਪੰਜਾਬ ਦੇ ਜਲੰਧਰ ਜ਼ਿਲ੍ਹੇ ਵਿੱਚ ਜਿੱਥੇ ਮੁਸਤਾਫਪੁਰ ਪਿੰਡ ਸੀਗਾ, ਉੱਥੇ ਦਲਿਤ ਪਰਿਵਾਰ ਵਿੱਚ ਉਹਨਾਂ ਦਾ ਜਨਮ ਹੋਇਆ। ਖੱਬੇ ਪੱਖੀ ਵਿਚਾਰਧਾਰਾ ਨਾਲ ਜੁੜੇ ਤੇ ਉਸ ਤੋਂ ਬਾਅਦ ਪਹਿਲੀ ਵਾਰ ਮੋਗਾ ਸੀਟ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਟਿਕਟ ਤੋਂ ਜਿੱਤ ਕੇ ਲੋਕ ਸਭਾ 'ਚ ਪਹੁੰਚੇ। ਉਸ ਤੋਂ ਬਾਅਦ ਉਹ Congress ਵਿੱਚ ਚਲੇ ਗਏ। 1973-74 ਵਿੱਚ ਆਲ ਇੰਡੀਆ Congress ਕਮੇਟੀ ਦੇ ਹਰੀਜਨ ਸੈੱਲ ਦੇ ਕਨਵੀਨਰ ਬਣੇ ਤੇ 1978 ਵਿੱਚ ਆਲ ਇੰਡੀਆ Congress ਕਮੇਟੀ ਦੇ ਜਨਰਲ ਸੈਕਟਰੀ ਬਣੇ। ਅੱਠ ਵਾਰ ਲੋਕ ਸਭਾ ਦੇ ਮੈਂਬਰ ਰਹੇ। ਬੂਟਾ ਸਿੰਘ 1962 ਵਿੱਚ ਪੰਜਾਬ ਦੇ ਮੋਗਾ ਲੋਕ ਸਭਾ ਹਲਕੇ ਤੋਂ ਸੰਸਦ ਮੈਂਬਰ ਚੁਣੇ ਗਏ ਸਨ ਤੇ 1974 ਦੇ ਵਿੱਚ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਉਹਨਾਂ ਨੂੰ ਰੇਲਵੇ ਦੇ ਵਿੱਚ ਉਪ ਮੰਤਰੀ ਦੇ ਅਹੁਦੇ ਦੀ ਤਰੱਕੀ ਦਿੱਤੀ। ਉਹਨਾਂ ਨੂੰ ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਰੀਬੀ ਵਿਸ਼ਵਾਸ ਪਾਤਰ ਮੰਨਿਆ ਜਾਂਦਾ ਸੀ। ਰਾਜੀਵ ਗਾਂਧੀ ਦੀ ਸਰਕਾਰ ਵਿੱਚ ਬੂਟਾ ਸਿੰਘ ਦੇਸ਼ ਦੇ ਗ੍ਰਹਿ ਮੰਤਰੀ ਬਣੇ ਤੇ ਕਈ ਰਾਜਾਂ ਸਰਕਾਰਾਂ ਦੇ ਵਿੱਚ ਰਾਸ਼ਟਰਪਤੀ ਸ਼ਾਸਨ ਲਗਾਉਣ ਦੀ ਵੀ ਵਿਰਾਸਤ ਛੱਡ ਗਏ। ਬੂਟਾ ਸਿੰਘ ਨੂੰ ਜਦੋਂ ਸੰਸਦ ਵਿੱਚ ਬੋਲਦਿਆਂ ਪੂਰਵ ਪ੍ਰਧਾਨ ਮੰਤਰੀ ਪੰਡਤ ਜਵਾਹਰ ਲਾਲ ਨਹਿਰੂ ਨੇ ਸੁਣਿਆ, ਤਾਂ ਨਹਿਰੂ ਨੇ ਉਹਨਾਂ ਦੇ ਮੋਢੇ ਤੇ ਹੱਥ ਰੱਖ ਕੇ ਵੈਲ ਡਨ ਕਿਹਾ ਸੀ ਕਿ ਜੋ ਪੰਜਾਬੀ ਦੇ ਪ੍ਰਤੀ ਔਰ ਪੰਜਾਬ ਦੇ ਪ੍ਰਤੀ ਉਹਨਾਂ ਨੇ ਆਪਣੇ ਭਾਸ਼ਣ ਦਿੱਤਾ ਸੀਗਾ। 1981 ਵਿੱਚ ਬੂਟਾ ਸਿੰਘ ਨੂੰ ਏਸ਼ੀਆਈ ਗੇਮਾਂ ਲਈ ਪ੍ਰਬੰਧਕ ਕਮੇਟੀ ਦਾ ਚੇਅਰਪਰਸਨ ਬਣਾਇਆ ਗਿਆ, ਜੋ ਭਾਰਤ ਵਿੱਚ ਆਉਣ ਵਾਲੀਆਂ ਪਹਿਲੀਆਂ ਵੱਡੀਆਂ ਅੰਤਰਰਾਸ਼ਟਰੀ ਖੇਡਾਂ ਸਨ। ਬੂਟਾ ਸਿੰਘ 2007 ਵਿੱਚ ਮਰਹੂਮ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਵੱਲੋਂ ਰਾਸ਼ਟਰੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਨਿਯੁਕਤ ਕੀਤੇ ਗਏ ਤੇ ਉਹਨਾਂ ਨੇ 2010 ਤੱਕ ਇਸ ਅਹੁਦੇ ਤੇ ਕੰਮ ਕੀਤਾ। 86 ਸਾਲ ਦੀ ਉਮਰ ਵਿੱਚ 2 ਜਨਵਰੀ 2021 ਦੀ ਸਵੇਰ ਏਮਸ ਦਿੱਲੀ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਉਹ ਆਪਣੇ ਪਿੱਛੇ ਇੱਕ ਧੀ ਤੇ ਦੋ ਪੁੱਤ ਜਿਹੜੇ ਛੱਡ ਕੇ ਗਏ ਪਰਿਵਾਰ ਦੇ ਵਿੱਚ, ਔਰ ਉਹਨਾਂ ਦਾ ਸ਼੍ਰੀ ਅਕਾਲ ਤਖਤ ਦੇ ਨਾਲ ਵੀ ਜੋ ਰਾਬਤਾ ਜੁੜਿਆ ਰਿਹਾ। 1984 ਦੇ ਵਿੱਚ ਜਦੋਂ ਪਹਿਲੇ ਹਫ਼ਤੇ ਭਾਰਤੀ ਫੌਜ ਦਰਬਾਰ ਸਾਹਿਬ ਕੰਪਲੈਕਸ ਉੱਤੇ ਹਮਲਾ ਕਰਨ ਵਾਸਤੇ ਤਿਆਰ ਹੋਈ, ਤਾਂ ਜਿਸ ਨੂੰ ਆਪਰੇਸ਼ਨ ਬਲੂ ਸਟਾਰ ਕਿਹਾ ਜਾਂਦਾ ਹੈ, ਉਸ ਸਮੇਂ ਬੂਟਾ ਸਿੰਘ ਗ੍ਰਹਿ ਮੰਤਰੀ ਸਨ।
ਤੇ ਭਾਰਤ ਸਰਕਾਰ ਦੇ ਦਾਅਵੇ ਮੁਤਾਬਕ ਇਹ ਫੌਜੀ ਕਾਰਵਾਈ ਜਰਨੈਲ ਸੰਤ ਭਿੰਡਰਾਂ ਵਾਲੇ ਤੇ ਉਹਨਾਂ ਦੇ ਹਥਿਆਰਬੰਦ ਸਾਥੀਆਂ ਨੂੰ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚੋਂ ਬਾਹਰ ਕੱਢਣ ਲਈ ਜੋ ਫੌਜ ਨੇ ਤਿਆਰੀ ਕੀਤੀ ਸੀ। ਜੋ ਉਸ ਸਮੇਂ ਬੂਟਾ ਸਿੰਘ ਨੇ, ਜਿਹੜੇ ਕਿ ਫੌਜ ਦੇ ਮੁਖੀ ਰਾਸ਼ਟਰਪਤੀ ਸੀ ਗਿਆਨੀ ਜੈਲ ਸਿੰਘ ਤੇ ਸੀਆਰਪੀ ਗ੍ਰਹਿ ਮੰਤਰੀ ਦੇ ਅੰਡਰ ਹੁੰਦੀ ਏ, ਇਹਨਾਂ ਨੇ ਸਾਥ ਨਹੀਂ ਦਿੱਤਾ ਸੀ। ਉਸ ਸਮੇਂ ਸੀਆਰਪੀ ਜਿਹੜੀ ਅੰਮ੍ਰਿਤਸਰ ਨਹੀਂ ਭੇਜੀ ਗਈ ਸੀ, ਪਰ ਉਸ ਤੋਂ ਬਾਅਦ ਬੂਟਾ ਸਿੰਘ ਨੂੰ ਦਬਾਅ ਬਣਾਇਆ ਗਿਆ, ਜਿਸ ਕਾਰਨ ਸੀਆਰਪੀ ਨੂੰ ਪੂਰੇ ਪੰਜਾਬ ਵਿੱਚ ਫੈਲਾ ਦਿੱਤਾ ਗਿਆ, ਸੜਕਾਂ ਤੇ ਰੋਕ ਦਿੱਤਾ ਗਿਆ, ਲੋਕਾਂ ਦੇ ਘਰਾਂ ਦੇ ਵਿੱਚ ਸੀਆਰਪੀ ਵੜ ਗਈ, ਜਦੋਂ ਕਿ ਬੂਟਾ ਸਿੰਘ ਨਹੀਂ ਚਾਹੁੰਦੇ ਸੀਗੇ, ਪਰ ਕੇਂਦਰ ਦੇ ਵਿੱਚ ਜੋ ਸਰਕਾਰ ਸੀ ਕਾਂਗਰਸ ਦੀ, ਉਹਨਾਂ ਨੇ ਬੂਟਾ ਸਿੰਘ ਦੇ ਉੱਪਰ ਇਹ ਦਬਾਅ ਬਣਾ ਕੇ ਤੇ ਸੀਆਰਪੀ ਭਿਜਵਾਈ ਸੀ। ਸੋ ਦੂਸਰੇ ਪਾਸੇ ਅਕਾਲ ਤਖਤ ਸਾਹਿਬ ਦੀ ਜਦੋਂ ਦੁਬਾਰਾ ਉਸਾਰੀ ਕਰਨ ਵਾਸਤੇ ਬੂਟਾ ਸਿੰਘ ਨੇ ਆਪਣਾ ਸੁਝਾਅ ਰੱਖਿਆ ਸੀ ਕੇਂਦਰ ਦੇ ਵਿੱਚ, ਤਾਂ ਕੇਂਦਰ ਕਦੇ ਵੀ ਬੂਟਾ ਸਿੰਘ ਦੀ ਗੱਲ ਨਹੀਂ ਮੰਨਦਾ ਸੀ, ਕਿਉਂਕਿ ਬੂਟਾ ਸਿੰਘ ਦਲਿਤ ਲੀਡਰ ਸੀਗੇ, ਜੋ ਉਹ ਸਿੱਖਾਂ ਦੇ ਪ੍ਰਤੀ ਫੈਸਲੇ ਲੈਂਦੇ ਸੀ, ਉਹ ਕੇਂਦਰ ਨਹੀਂ ਮੰਨਦਾ ਸੀ। ਉਹ ਉਸਾਰੀ ਵੀ ਵਿਵਾਦਾਂ ਦੇ ਵਿੱਚ ਰਹੀ, ਪਰ ਫਿਰ ਖੁਦ ਬੂਟਾ ਸਿੰਘ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਉਸਾਰੀ ਕਰਾਉਣ ਵਿੱਚ ਆਪਣਾ ਯੋਗਦਾਨ ਵੀ ਪਾਇਆ। ਸੋ ਬੂਟਾ ਸਿੰਘ ਦੇ ਬਾਰੇ ਅਜਿਹਾ ਬਿਆਨ ਦੇ ਕੇ ਰਾਜਾ ਵੜਿੰਗ ਨੇ ਇਹ ਕੀ ਸਾਬਤ ਕੀਤਾ ਹੈ, ਇਹ ਤਾਂ ਹੁਣ ਜਿਹੜਾ ਕਿ ਆਉਣ ਵਾਲੇ ਕੁਝ ਦਿਨਾਂ 'ਚ ਪਤਾ ਲੱਗੇਗਾ। ਪਰ ਕਾਂਗਰਸ ਪਾਰਟੀ ਹਾਸ਼ੀਏ ਤੇ ਆ ਗਈ ਹੈ। ਕਾਂਗਰਸ ਪਾਰਟੀ ਦੇ ਲੀਡਰਾਂ ਦੇ ਵੱਲੋਂ ਆਪਣੇ ਹੀ ਲੀਡਰ ਦੇ ਖਿਲਾਫ ਅਜਿਹੀ ਸ਼ਬਦਾਵਲੀ ਵਰਤਣੀ, ਉਹਨਾਂ ਦੇ ਉੱਪਰ ਨਸਲੀ ਟਿੱਪਣੀ ਕਰਨੀ, ਉਹਨਾਂ ਨੂੰ ਕਿਹਾ ਕਿ ਕਾਲਾ, ਜਿਹੜਾ ਕਿ ਜਮਾਂ ਰੰਗ ਦਾ ਕਾਲਾ ਮਜ਼੍ਹਬੀ ਸਿੰਘ, ਜਿਹੜਾ ਕਿ ਪੱਠੇ ਵੱਢਦਾ ਸੀ, ਉਸ ਨੂੰ ਕੇਂਦਰੀ ਗ੍ਰਹਿ ਮੰਤਰੀ ਬਣਾਇਆ। ਪਰ ਰਾਜਾ ਵੜਿੰਗ ਜੀ ਨੂੰ ਇਹ ਨਹੀਂ ਪਤਾ ਕਿ ਉਸ ਨੂੰ ਕਾਂਗਰਸ ਕੌਣ ਹੁੰਦੀ ਹੈ ਗ੍ਰਹਿ ਮੰਤਰੀ ਬਣਾਉਣ ਵਾਲੀ, ਜੇਕਰ ਲੋਕਾਂ ਨੇ ਉਸ ਨੂੰ ਜਿਤਾ ਕੇ ਭੇਜਿਆ ਸੀ ਔਰ ਉਹ 8 ਵਾਰ ਲੋਕ ਸਭਾ ਦੇ ਮੈਂਬਰ ਬਣੇ, ਆਪਣੀ ਯੋਗਤਾ ਦੇ ਆਧਾਰ ਤੇ ਉਸ ਨੂੰ ਗ੍ਰਹਿ ਮੰਤਰੀ ਬਣਾਇਆ ਗਿਆ। ਸੋ ਬੂਟਾ ਸਿੰਘ ਗ੍ਰਹਿ ਮੰਤਰੀ ਬਣਦੇ ਨੇ, ਬਿਹਾਰ ਰਾਜ ਦੇ ਰਾਜਪਾਲ ਬਣਦੇ ਨੇ, ਐਸਸੀ ਕਮਿਸ਼ਨ ਦੇ ਚੇਅਰਮੈਨ ਬਣਦੇ ਨੇ, ਪਰ ਰਾਜਾ ਵੜਿੰਗ ਦੇ ਵੱਲੋਂ ਆਪਣੇ ਸੀਨੀਅਰ ਲੀਡਰ ਦੇ ਖਿਲਾਫ ਅਜਿਹੀ ਸ਼ਬਦਾਵਲੀ ਵਰਤਣੀ, ਅਜੇ ਵਿਰੋਧੀ ਪਾਰਟੀਆਂ ਦੇ ਵੱਲੋਂ ਵਰਤਿਆ ਜਾਂਦਾ ਸ਼ਬਦ ਤਾਂ ਬਹੁਤ ਬਵਾਲ ਨਹੀਂ ਮਚਣਾ ਸੀਗਾ, ਪਰ ਕਾਂਗਰਸ ਦੇ ਆਪਣੇ ਹੀ ਇੱਕ ਸੀਨੀਅਰ ਅਹੁਦੇ ਤੇ ਬੈਠੇ ਹੋਏ ਲੀਡਰ ਦੇ ਵੱਲੋਂ, ਜਿਹੜਾ ਕਿ ਬੂਟਾ ਸਿੰਘ ਦੀ ਸ਼ਖਸੀਅਤ ਤੋਂ ਬਹੁਤ ਥੱਲੇ, ਉਸਨੇ ਅਜਿਹੇ ਸ਼ਬਦ ਬੋਲੇ ਨੇ, ਜਿਸ ਨੂੰ ਲੈ ਕੇ ਇਹ ਬਵਾਲ ਮਚਿਆ, ਜੋ ਕਾਂਗਰਸ ਹਾਈ ਕਮਾਨ ਦੇ ਵੱਲੋਂ ਵੀ ਹੁਣ ਸਖਤ ਨੋਟਿਸ ਲਿਆ ਜਾਵੇਗਾ, ਜੋ ਰਾਜਾ ਵੜਿੰਗ ਦੇ ਖਿਲਾਫ ਉਹਨਾਂ ਨੂੰ ਅਹੁਦੇ ਤੋਂ ਹਟਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਬਿਹਾਰ ਵਿਧਾਨ ਸਭਾ ਚੋਣਾਂ ਤੋਂ ਬਾਅਦ ਬਹੁਤ ਜਲਦੀ ਜਿਹੜਾ ਕਿ ਰਾਜਾ ਵੜਿੰਗ ਦੇ ਕੋਲੋਂ ਅਹੁਦਾ ਵਾਪਸ ਲਿਆ ਜਾਵੇਗਾ ਔਰ ਪੰਜਾਬ ਕਾਂਗਰਸ ਦਾ ਨਵਾਂ ਪ੍ਰਧਾਨ ਚੁਣਿਆ ਜਾਵੇਗਾ, ਜੋ ਇਹ ਅੱਜ ਦੇ ਇਸ ਬਿਆਨ ਤੋਂ ਬਾਅਦ ਕਾਂਗਰਸ ਨੇ ਤਿਆਰੀ ਕਰ ਲਈ ਹੈ। ਸੋ ਇਸ ਤੋਂ ਪਹਿਲਾਂ ਬੂਟਾ ਸਿੰਘ ਦੇ ਇਸ ਟਿੱਪਣੀ ਨੂੰ ਲੈ ਕੇ ਐਸਸੀ ਕਮਿਸ਼ਨ ਦੇ ਵੱਲੋਂ ਵੀ ਨੋਟਿਸ ਜਾਰੀ ਕੀਤਾ ਗਿਆ।
6 ਨਵੰਬਰ ਨੂੰ ਤਲਬ ਕੀਤਾ ਗਿਆ ਰਾਜਾ ਵੜਿੰਗ ਨੂੰ, ਜੋ ਆਪਣਾ ਸਪਸ਼ਟੀਕਰਨ ਦੇਣ। ਜੇਕਰ ਉਹਨਾਂ ਨੇ ਆਪਣਾ ਸਪਸ਼ਟੀਕਰਨ ਪੇਸ਼ ਨਾ ਕੀਤਾ ਤਾਂ ਫਿਰ ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ ਔਰ ਉਹਨਾਂ ਨੂੰ ਜੇਲ੍ਹ ਵੀ ਜਾਣਾ ਪੈ ਸਕਦਾ ਹੈ। ਜੋ ਨਸਲੀ ਟਿੱਪਣੀ ਦੇ ਮਾਮਲੇ ਦੇ ਵਿੱਚ, ਜਿਹੜਾ ਕਿ ਵਿਦੇਸ਼ਾਂ ਦੇ ਵਿੱਚ ਤਾਂ ਸਿੱਖ ਭਾਈਚਾਰੇ ਨਾਲ ਨਸਲੀ ਟਿੱਪਣੀ ਹੁੰਦੀ ਹੈ, ਪਰ ਅੱਜ ਆਪਣੇ ਦੇਸ਼ ਦੇ ਵਿੱਚ ਵੀ, ਆਪਣੇ ਰਾਜ ਦੇ ਵਿੱਚ ਵੀ ਨਸਲੀਆਂ ਟਿੱਪਣੀਆਂ ਕਰ ਰਹੇ ਨੇ ਉੱਚੀ ਜਾਤੀ ਦੇ ਲੋਕ, ਜੋ ਰਾਜਾ ਵੜਿੰਗ ਨੂੰ ਆਪਣੀ ਉੱਚੀ ਜਾਤੀ ਦਾ ਹੰਕਾਰ ਹੈ, ਜਿਸ ਕਾਰਨ ਉਹ ਮਜ਼੍ਹਬੀ ਸਿੰਘਾਂ ਦੇ ਬਾਰੇ ਅਜਿਹੇ ਸ਼ਬਦ ਬੋਲ ਰਹੇ ਨੇ। ਭਾਵੇਂ ਅੱਜ ਕਾਂਗਰਸ ਦੇ ਕੁਝ ਲੀਡਰ ਉਸ ਦੇ ਹੱਕ ਵਿੱਚ ਜ਼ਰੂਰ ਆਏ ਹੋਣਗੇ, ਪਰ ਕਿਤੇ ਨਾ ਕਿਤੇ ਰਾਜਾ ਵੜਿੰਗ ਨੇ ਸੋਚ ਸਮਝ ਕੇ ਬਿਆਨ ਦਿੱਤਾ ਹੈ। ਤਰਨ ਤਾਰਨ ਦੇ ਵਿੱਚ ਜੋ ਉੱਥੇ ਲਗਭਗ 30% ਐਸਸੀ ਸਮਾਜ ਦੀ ਵੋਟ ਹੈ, ਉੱਥੇ ਐਸਸੀ ਸਮਾਜ ਦੀ ਵੋਟ ਜਿਹੜੀ ਹਮੇਸ਼ਾ ਕਾਂਗਰਸ ਨੂੰ ਹੀ ਪੈਂਦੀ ਹੈ ਔਰ ਕਾਂਗਰਸ ਹਮੇਸ਼ਾ ਜਿਹੜੀ ਹੈ ਐਸਸੀ ਸਮਾਜ ਦੀ ਵੋਟ ਨਾਲ ਜਿੱਤਦੀ ਰਹੀ ਹੈ, ਜੋ ਅੱਜ ਰਾਜਾ ਵੜਿੰਗ ਦੇ ਵੱਲੋਂ ਇਹ ਬਿਆਨ ਦੇ ਕੇ ਕਾਂਗਰਸ ਨੂੰ ਕਮਜ਼ੋਰ ਕੀਤਾ ਜਾ ਰਿਹਾ। ਕਾਂਗਰਸ ਦੇ ਵਿੱਚ ਅਜਿਹੇ ਬਿਆਨ ਨਾਲ ਬਹੁਤ ਵੱਡਾ ਬਵਾਲ ਮਚਿਆ ਹੈ। ਰਾਜਾ ਵੜਿੰਗ ਦੇ ਉੱਪਰ ਵੱਡਾ ਐਕਸ਼ਨ ਲਵੇਗੀ ਕਾਂਗਰਸ।